ਨੀ ਰਹਿਣ ਦੇ ਰੁਪਿੰਦਰ, ਮੇਰਾ ਤੇ ਸਵੇਰ ਦਾ ਸਿਰ ਪਾਟਣ ਡਿਆ ਵਾ। ਮੈਂ ਤੇ ਦਵਾਈ ਖਾਣ ਕੋਲੋਂ ਬੈਠੀ ਆ ਵੀ ਕਦੋਂ ਤੂੰ ਮੈਨੂੰ ਲੰਗਰ ਫੜਾਵੇਂ ਤੇ ਖਾ ਕੇ ਤੇ ਮੈਂ ਦਵਾਈ ਖਾਣ ਵਾਲੀ ਬਣਾ।
ਮੰਮੀ, ਕਿਉਂ ਝੂਠ ਬੋਲੀ ਜਾਂਦੇ ਆ? ਮੈਂ ਸਾਰਾ ਕੰਮ ਨਿਬੇੜ ਕੇ ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਰੋਟੀ ਫੜਾਈ ਆ।
ਤੂੰ ਮੇਰੇ ਹੁੰਦਿਆਂ ਨਹੀਂ ਹਟਣ
ਆ ਵੇਖ ਲੈ ਲਵਲੀ।
ਮੈਂ ਤੈਨੂੰ ਅੱਗੇ ਵੀ ਕਿਹਾ ਸੀ, ਫਿਰ ਚੁੱਕ ਬੋਰੀ ਬਿਸਤਰਾ, ਚੱਲ ਪੇਕੇ।
ਮੈਂ ਤੇ ਚੱਲੀ ਸੀ, ਕਿਉਂ ਰੋਕਿਆ ਫਿਰ?
ਮੈਂ ਨਹੀਂ ਰੋਕਿਆ। ਚੁੱਪ ਕਰਕੇ ਤੇ ਕੰਮ ਕਰ, ਜਾ ਕੇ ਸਿੱਖ ਮੰਮੀ ਕੋਲ।
ਮੈਂ ਤੇ ਨਹੀਂ ਕਰਨਾ ਕੰਮ, ਜੋ ਮਰਜ਼ੀ ਕਰ ਲਓ।
ਕਰਨਾ ਨਹੀਂ ਕੰਮ ਤੂੰ। ਮੈਨੂੰ ਕਰਾਉਣਾ ਆਉਂਦਾ ਕੰਮ, ਤੈਨੂੰ ਵੇਖੀਂ ਮੈਂ ਕਿੱਦਾਂ ਕਰਾਉਣਾ ਤੇਰੇ ਕੋਲ ਕੰਮ।
ਚਲ ਮੰਮੀ, ਰੋਟੀ ਪਹਿਲਾਂ ਨਾ ਫੜਾਵਾਂ ਜਾ ਕੇ, ਫੇਰ ਹੀ ਬਾਕੀ ਦਾ ਖਲਾਰਾ ਸਾਂਭਦੀ ਆ, ਕਿਉਂਕਿ ਇਹਨਾਂ ਨੂੰ ਟਾਈਮ ਨਾਲ ਦਿੱਤੀ ਹੋਊਗੀ ਨਾ ਤੇ ਟੈਨਸ਼ਨ ਮੁੱਕੂਗੀ, ਨਹੀਂ ਤੇ ਇਹਨਾਂ ਨੇ ਫੇਰ ਕਹਿਣਾ ਵਾ ਕਿ ਆਪਣਾ ਕੰਮ ਕਰੀ ਜਾਂਦੀ, ਕਿਹੜਾ ਰੋਟੀ ਫੜਾਉਂਦੀ ਹੈ ਮੈਨੂੰ।
ਚੱਲ ਕੋਈ ਨਹੀਂ, ਆਉਂਦੀ ਆ ਨਾ ਅੱਜ ਰੋਟੀ ਲੈ ਕੇ ਤੇ ਮੈਂ ਨੀ ਗੀ ਖਾਣੀ, ਤੇ ਮੁੰਡਾ ਬਾਹਰੋਂ ਆਊਗਾ ਨਾ ਤੇ ਉਹਨੂੰ ਦੱਸੂਗੀ, ਉਹਨੂੰ ਆਖੂੰਗੀ ਵੀ ਇਹਨੇ ਮੈਨੂੰ ਰੋਟੀ ਫੜਾਈ ਨਹੀਂ ਆ। ਅੱਜ ਉਹਨੂੰ ਇਹਦੇ ਦੁਆਲੇ ਕਰਾਉਣੀ ਆ। ਮੈਂ ਨਹੀਂ ਕੁਛ ਵੀ ਕਹਿਣਾ ਇਹਨੂੰ।
ਮੰਮੀ, ਆਹ ਲਓ ਰੋਟੀ।
ਨੀ ਰੋਟੀ ਤੇ ਲੈ ਆਈ ਆ, ਤੇ ਸਬਜ਼ੀ ਬਣਾ ਲੈਂਦੀ ਆ, ਕੱਲ ਵਾਲੀ ਸਬਜ਼ੀ ਆ।
ਮੰਮੀ, ਸਬਜ਼ੀ ਲੈ ਕੇ ਦਿੱਤੀ ਹੋਵੇ ਤੇ ਫੇਰ ਹੀ ਆ।
ਤੇ ਦਾਲ
ਭਾਈ ਕਿੰਨੇ ਆ ਲੰਘ ਜਾਂਦੇ ਆ, ਕਿਤੇ ਕਦੀ ਤੁਸੀਂ ਸਬਜ਼ੀ ਨਹੀਂ ਕਿਤੇ ਲੈ ਕੇ ਦਿੱਤੀ ਹੈਗੀ।
ਤੇ ਕੋਈ ਬੰਦਾ ਦਾਲ ਹੀ ਬਣਾ ਲੇ, ਜ਼ਰੂਰੀ ਆ ਵੀ ਇੱਕੋ ਹੀ ਸਬਜ਼ੀ ਨਾਲ ਖਾਈ ਜਾਣੀ ਆ ਬਸ?
ਤੇ ਹਾਏ ਹਾਏ ਮੰਮੀ, ਹਲੇ ਰਾਤੀ ਬਣਾਈ ਆ।
ਰੁਪਿੰਦਰ, ਮੈਂ ਨਹੀਂ
ਦੋ ਟਾਈਮ ਤੇ ਬੰਦੇ ਨੂੰ ਰੋਜ਼ ਸਬਜ਼ੀ ਖਾਣੀ ਪੈਂਦੀ ਆ।
ਮੇਰਾ ਨੀ ਜੀ ਕਰਨ ਡਿਆ ਖਾਣ ਨੂੰ ਇਹ। ਮੈਨੂੰ ਤੇ ਵੇਖ ਕੇ ਹੋਰ ਤਰ੍ਹਾਂ ਹੋਣ ਡਿਆ ਵਾ।
ਚੱਲ ਇੱਕ ਅੱਧੀ ਖਾ ਲਓ, ਮੁੜ ਕੇ ਕੋਈ ਨਹੀਂ, ਆਉਂਦੇ ਆ ਨਾ ਬਾਹਰੋਂ ਤੇ ਮੈਂ ਸਬਜ਼ੀ ਮੰਗਾ ਕੇ ਫੇਰ ਬਣਾ ਲੈਨੀ ਆ।
ਕੋਈ ਨਹੀਂ, ਤੂੰ ਜਾ ਰੱਖ ਉੱਥੇ ਤੇ ਜਾ ਤੂੰ ਖਾ ਲਾ, ਤੇ ਮੈਂ ਨੀ ਗੀ ਖਾਣੀ ਰੋਟੀ, ਖਾ ਲੂੰਗੀ ਮੈਂ ਸਵੇਰੇ। ਚੱਲ ਕੋਈ ਨਹੀਂ, ਤੂੰ ਰੱਖ ਦੇ ਉੱਥੇ, ਮੈਨੂੰ ਨੀ ਗੀ ਭੁੱਖ ਹੈਗੀ। ਜਦੋਂ ਮੈਨੂੰ ਭੁੱਖ ਹੋਊਗੀ ਨਾ ਤੇ ਮੈਂ ਖਾ ਲੂੰਗੀ ਫੜ ਕੇ ਕਾਹੇ ਦੇ ਨਾਲ।
ਚੱਲ ਮੰਮੀ, ਇੱਕ ਅੱਧੀ ਖਾ ਲਓ, ਮੁੜ ਕੇ ਮੈਂ ਕੰਮ ਸਾਰਾ ਸਾਂਭ ਕੇ ਨਾ ਫਿਰ ਮੈਂ ਬਣਾ ਲੈਨੀ ਆ ਦਾਲ ਦੂਲ।
ਨਹੀਂ ਰੁਪਿੰਦਰ, ਤੂੰ ਨਾ ਲੈ ਜਾ ਰੋਟੀ, ਮੇਰਾ ਨੀ ਗਾ ਜੀ ਕਰਨ ਡਿਆ, ਤੇ ਜਾ ਜਾ ਕੇ ਤੇ ਤੂੰ ਖਾ ਲਾ ਰੋਟੀ।
ਦੱਸ ਮੰਮੀ, ਤੁਸੀਂ ਵੀ ਐਵੇਂ ਜਾਣ ਕੇ ਏਦਾਂ ਕਰੀ ਜਾਂਦੇ ਆ। ਅੱਜ ਮੇਰਾ ਕੋਈ ਸਰੀਰ ਜਿਹਾ ਨਹੀਂ ਠੀਕ ਤੇ ਤਾਂ ਕਰਕੇ ਸਬਜ਼ੀ ਬਣੀ ਨਹੀਂ ਟਾਈਮ ਨਾਲ। ਤੁਸੀਂ ਇਹੋ ਖਾ ਲਓ ਹਾਂ ਮਾਸਾ ਕੁ।
ਨਹੀਂ, ਮੈਂ ਨਹੀਂ ਖਾਣੀ, ਕਿਉਂ ਮੇਰਾ ਸਿਰ ਖਾਣ ਡਈ ਆ ਬਹਿ ਕੇ? ਜੇ ਨਹੀਂ ਨਾ ਸਰੀਰ ਠੀਕ ਹੈਗਾ ਤੇ ਜਾ ਜਾ ਕੇ ਤੇ ਲੰਮੇ ਪੈ ਜਾ ਘੜੀ।
ਮੈਂ ਤੇ ਆਖਿਆ ਚੱਲ ਪਹਿਲਾਂ ਤੁਹਾਨੂੰ ਫੜਾ ਆਉਣੀ ਆ ਤੇ ਬਾਕੀ ਬਾਅਦ ਦਾ ਕੰਮ ਕਰ ਲੈਨੀ ਆ।
ਨਹੀਂ, ਤੂੰ ਆ ਰੱਖ ਕੇ ਨਾ ਥਾਲੀ, ਜੇ ਰੋਟੀ ਖਾਣੀ ਖਾ ਲਾ ਤੇ ਨਹੀਂ ਤੇ ਲੰਮੇ ਪੈ ਲਾ ਘੜੀ, ਜੇ ਨਹੀਂ ਠੀਕ ਤੇ।
ਚਲੋ ਠੀਕ ਆ।
ਚੱਲ ਆ ਵੀ ਚੰਗਾ ਵਾ, ਆਉਂਦਿਆਂ ਨੂੰ ਲੰਮੇ ਪਈ ਹੋਊਗੀ ਨਾ, ਫੇਰ ਉਹਨੂੰ ਮੈਂ ਦੱਸੂਗੀ ਵੀ ਸਵੇਰ ਦੀ ਪਈ ਆ, ਨਾ ਕੁਛ ਧਰਿਆ ਵਾ ਤੇ ਨਾ ਮੈਨੂੰ ਰੋਟੀ ਫੜਾਈ ਆ। ਫੇਰ ਉਹਨੂੰ ਮੈਂ ਅੱਜ ਇਹਦੇ ਦੁਆਲੇ ਕਰਾਉਣੀ, ਏਦਾਂ ਨਹੀਂ ਕੰਮ ਰੁਕ ਹੋਣਾ। ਲੱਗਦਾ ਆ ਹੀ ਗਿਆ, ਮਨਾ ਹੋ ਜਾ ਸ਼ੁਰੂ।
ਮਾਤਾ, ਸਿਰ ਫੜ ਕੇ ਬੈਠੀ ਆਂ, ਕੀ ਗੱਲ ਹੋਈ ਆ?
ਵੇ ਲਵਲੀ, ਸਿਰ ਕੀ ਫੜਨਾ ਵਾ।
ਹਾਂ।
ਮੇਰੇ ਤੇ ਨਾ ਸਿਰ ਨੂੰ ਇੰਨੀ ਪੀੜ ਹੋਣ ਡਈ ਹੈ ਨਾ, ਸਿਰ ਪਾਟਣ ਡਿਆ ਵਾ ਮੇਰਾ।
ਤੇ ਉਹ ਪੱਤਾ ਪਿਆ ਸੀ ਉੱਥੇ ਗੋਲੀਆਂ ਦਾ ਸਿਰ ਪੀੜ ਦਾ, ਤੇ ਤੂੰ ਖਾ ਲੈਣੀ ਸੀ ਇੱਕ ਅੱਧੀ।
ਵੇ ਗੋਲੀ ਮੈਂ ਸਵਾਹ ਖਾਣੀ ਆ।
ਹਾਂ।
ਉਹ ਮੰਜਾ ਮੱਲ ਕੇ ਪਈ ਉਹ ਸਵੇਰ ਦੀ। ਨਾ ਮੈਨੂੰ ਕੋਈ ਲੰਗਰ ਦਿੱਤਾ ਈ ਨਾ ਕੋਹ, ਤੇ ਏਦਾਂ ਮੈਂ ਦਵਾਈ ਖਾ ਕੇ ਤੇ ਮੈਂ ਮਰਨਾ ਵਾ।
ਮੰਜਾ ਮੱਲ ਕੇ ਪਈ ਓ? ਤੇ ਰੋਟੀ ਖਾਧੀ ਨਹੀਂ ਆ ਤੂੰ ਅਜੇ?
ਅਗਲੀ ਨੇ ਬਣਾਈ ਨਹੀਂ ਆ ਤੇ ਖਾਣੀ ਮੈਂ ਕੀ ਆ?
ਉਹਨੂੰ ਕੀ ਹੋਇਆ ਵਾ?
ਵੇ ਹੋਣਾ ਕੀ ਆ, ਜਦੋਂ ਤੂੰ ਆ ਜਾਨਾ ਵਾ ਨਾ, ਉਦੋਂ ਭੱਜ ਭੱਜ ਕੇ ਕੰਮ ਕਰਨ ਡੈ ਪੈਂਦੀ ਆ ਤੇ ਮਗਰੋਂ ਇਦਾਂ ਹੀ ਕਰਦੀ ਆ, ਮੈਨੂੰ ਹੀ ਕਰਨਾ ਪੈਂਦਾ ਸਾਰਾ। ਤੇ ਅੱਜ ਤੇ ਮੈਂ ਠੀਕ ਨਹੀਂ ਸੀ ਤੇ ਮੇਰੇ ਕੋਲ ਰੋਟੀ ਪਾਣੀ ਪੱਕਾ ਨਹੀਂ ਆ। ਤੇ ਲਵਲੀ, ਤੂੰ ਵੀ ਕੁਛ ਸੋਚ ਲਿਆ ਕਰ ਮੇਰਾ, ਤੂੰ ਤੇ ਉਹਦੇ ਹੀ ਪਿੱਛੇ ਲੱਗਾ ਵਾ।
ਮੈਂ ਤੇ ਚੰਗੀ ਭਲੀ ਛੱਡ ਕੇ ਗਿਆ ਸੀ, ਮੈਂ ਕਿਹਾ ਰੋਟੀ ਪਾਣੀ ਪਕਾ ਲਾ ਤੂੰ, ਤੇ ਮੈਂ ਆ ਗਿਆ ਹੋ ਕੇ ਹਵੇਲੀਓਂ।
ਆ ਤੇ ਉਹਨੂੰ ਪਤਾ ਨਹੀਂ ਲੱਗਾ ਹੋਣਾ ਤੇਰੇ ਆਉਣ ਦਾ ਵੀ ਆ ਗਿਆ ਵਾ, ਨਹੀਂ ਤੇ ਹੁਣ ਵੀ ਉਹਨੇ ਉੱਠ ਕੇ ਕੰਮ ਕਰਨ ਡੈ ਪੈਣਾ ਸੀ ਵੀ ਇਹਨੂੰ ਇਹ ਹੋਵੇ ਵੀ ਇਹੋ ਹੀ ਕੰਮ ਕਰਦੀ ਆ। ਤੇ ਪਰ ਰੋਜ਼ ਇਹਦਾ ਇਹੋ ਹੀ ਹਾਲ ਹੁੰਦਾ ਈ ਓ ਜਦੋਂ ਤੂੰ ਘਰੋਂ ਚੱਲ ਜਾਂਦਾ ਵਾ। ਜੇ ਨਹੀਂ ਯਕੀਨ ਤੇ ਅੱਜ ਆਪ ਵੇਖ ਲੈ ਚੱਜ ਨਾਲ।
ਚੱਲ ਕੋਈ ਗੱਲ ਨਹੀਂ, ਮੈਂ ਪੁੱਛਣਾ ਵਾ ਜਾ ਕੇ ਕੀ ਕਹਿੰਦੀ ਆ ਭਲਾ।
ਪੁੱਛਣਾ ਕੀ ਆ, ਤੂੰ ਤੇ ਮੇਰੇ 'ਚ ਹੀ ਕਸੂਰ ਕੱਢਦਾ ਵਾ, ਕਿਤੇ ਉਹਦੇ ਵੱਲ ਵੀ ਵੇਖ ਲਿਆ ਕਰ ਵੀ ਉਹ ਕੀ ਕਰਦੀ ਆ। ਲਵਲੀ, ਮੈਂ ਕੀ ਦੱਸਾਂ ਤੈਨੂੰ, ਇਹਨੇ ਤੇ ਮੈਨੂੰ ਨਾ ਖਾ ਹੀ ਲਿਆ ਵਾ ਸੱਚੀ। ਕੋਈ ਕੰਮ ਨਹੀਂ ਕਰਦੀ, ਸਾਰਾ ਕੰਮ ਮੇਰੇ ਕੋਲ ਕਰਾਉਂਦੀ ਆ ਤੇ ਤੇਰੇ ਸਾਹਮਣੇ ਕਹਿ ਦਿੰਦੀ ਆ ਕਿ ਮੈਂ ਹੀ ਸਾਰਾ ਕੰਮ ਕਰਦੀ ਆ। ਤੈਨੂੰ ਕੀ ਪਤਾ ਵਾ?
ਉਹ ਚੱਲ ਤੂੰ ਰੋ ਨਾ, ਮੈਂ ਪੁੱਛਣਾ ਵਾ ਜਾ ਕੇ ਉਹਨੂੰ।
ਪੁੱਛਣਾ ਤੂੰ ਕੀ ਆ ਉਹਨੂੰ? ਚੱਲ ਚੱਲ, ਪੁੱਛ ਜਾ ਕੇ। ਮੈਂ ਵੀ ਉਦਾਂ ਹੀ ਡਈ ਸੀ, ਮੈਨੂੰ ਕਿਹੜਾ ਰੋਣ ਆਉਣ ਡਿਆ ਸੀ। ਚੱਲ ਵੇਹਨੀ ਆ ਜਾ ਕੇ ਭਲਾ ਹੁਣ ਕੀ ਕਹਿੰਦਾ ਵਾ ਉਹਨੂੰ। ਜੇ ਕਿਤੇ ਇਹ ਮੇਰੇ ਮਗਰ ਲੱਗ ਗਿਆ ਨਾ, ਫੇਰ ਨਹੀਂ ਮੈਂ ਲਈਦੀ, ਫੇਰ ਤੇ ਇਹਨੂੰ ਮੈਂ ਘਰੋਂ ਕੱਢ ਕੇ ਸਾਹ ਲਊਂਗੀ।
ਦੱਸ, ਬੂਹਾ ਮਾਰ ਕੇ ਤੇ ਅੰਦਰ ਲੰਮੇ ਪਈ ਸੀ। ਪਰ ਇੱਕ ਗੱਲ ਦੀ ਮੈਨੂੰ ਸਮਝ ਨਹੀਂ ਲੱਗਣ ਡਈ ਕਿ ਮਾਤਾ ਨੂੰ ਕੀ ਲੋੜ ਆ ਸਵੇਰੇ ਸਵੇਰੇ ਰੋਣ ਦੀ? ਕੀ ਪਤਾ ਉਹ ਸੱਚ ਨਹੀਂ ਬੋਲਦੀ ਵੀ ਮਗਰੋਂ ਕੁਛ ਕਰਦੀ ਨਹੀਂ ਹੈ ਤੇਰੇ। ਸਵੇਰੇ ਸਵੇਰੇ ਦੱਸ ਰਜਾਈ ਲੈ ਕੇ ਤੇ ਲੰਮੇ ਪੈ ਗਈ ਅੰਦਰ। ਵੀ 10 ਵਜੇ ਸਿਰ ਪੀੜ ਹੋਣ ਡਈ, ਉਹਨੂੰ ਦੋ ਰੋਟੀਆਂ ਲਾ ਦੇ। ਚੱਲ ਵੇਖਣਾ ਜਾ ਕੇ, ਪੁੱਛਣਾ ਤਾਂ। ਰੁਪਿੰਦਰ, ਉਹ ਕੀ ਗੱਲ ਹੋਈ ਆ, ਲੰਮੇ ਪਈ ਆ?
ਆ ਗਏ ਤੁਸੀਂ?
ਓਏ ਆਹੋ, ਮੈਂ ਤੇ ਆ ਗਿਆ ਵਾਂ। ਤੇ ਕੀ ਗੱਲ ਹੋਈ ਆ?
ਕੁਛ ਵੀ ਨਹੀਂ ਹੋਣਾ ਕੀ ਆ, ਲੱਗਦਾ ਬੀਪੀ ਜਿਹਾ ਡਾਊਨ ਹੋਇਆ ਵਾ, ਉਹਦਾ ਕਰਕੇ ਘੜੀ ਕੁ ਲੰਮੇ ਪੈ ਗਈ ਸੀ।
ਉਹ ਹੁਣੇ ਹੋਣ ਲੱਗਾ ਵਾ ਕਿ ਜਾਂ ਰਾਤ ਦਾ ਹੀ ਹੋਇਆ ਵਾ?
ਪਰ ਇਦਾਂ ਹੀ ਹੋਈ ਜਾਂਦੇ ਆ ਸਵੇਰ ਦਾ ਹੀ। ਪਹਿਲਾਂ ਤੇ ਕੰਮ ਕੁੰਮ ਡਈ ਸੀ ਕਰਨ। ਹੁਣ ਮੈਂ ਚੱਲ ਘੜੀ ਕੁ ਲੰਮੇ ਪੈ ਲੈਨੀ ਆ, ਫੇਰ ਮੁੜ ਕੇ ਸਬਜ਼ੀ ਭਾਜੀ ਬਣਾਉਣੀ ਸੀ।
ਉਹ ਮਾਤਾ ਦਾ ਸਿਰ ਦਰਦ ਹੋਣ ਡਿਆ ਸੀ ਤੇ ਉਹਨੂੰ ਰੋਟੀਆਂ ਦੋ ਦੇ ਦਿੰਦੀ। ਉਹ ਕਹਿਣ ਡਈ ਮੈਨੂੰ ਰੋਟੀ ਨਹੀਂ ਪੁੱਛੀ ਸਵੇਰ ਦੀ ਇਹਨੇ।
ਰੋਟੀ ਨਹੀਂ ਪੁੱਛੀ?
ਆਹੋ।
ਮੈਂ ਤੇ ਮੰਮੀ ਨੂੰ ਸਭ ਤੋਂ ਪਹਿਲਾਂ ਰੋਟੀ ਦੇ ਕੇ ਆਈ ਆ, ਤੇ ਮੰਮੀ ਕਹਿੰਦੇ ਕਿ ਇਹ ਰਾਤ ਵਾਲੀ ਸਬਜ਼ੀ ਨਾ ਖਾਵਾਂ, ਉਹਨਾਂ ਨੇ ਤੇ ਆਪ ਸੋ ਮੋੜੀ ਆ।
ਓਏ ਉਹ ਤਾਂ ਰੋਣ ਡਈ ਆ ਬਾਹਰ।
ਹਾਏ ਰੱਬਾ, ਇੰਨਾ ਝੂਠ!
ਚੱਲ ਆਹ ਚੰਗਾ ਹੋਇਆ, ਡਿਆ ਹੁਣ ਜਾ ਕੇ ਉਹਦੇ ਦੁਆਲੇ ਹੋਇਆ ਵਾ। ਇਦਾਂ ਹੀ ਇਹਨੇ ਰੁੱਖ ਆਉਣਾ, ਉਦਾਂ ਨਹੀਂ ਆਉਣਾ। ਉਦਾਂ ਤੇ ਇਹ ਵੀ ਮੇਰੇ 'ਚ ਹੀ ਕਸੂਰ ਕੱਢਦਾ। ਚੱਲ ਕੋਈ ਨਹੀਂ, ਲੱਗੇ ਰਹੋ ਹੁਣ ਦੋਵੇਂ ਜਾਣੇ।
ਸਵੇਰੇ ਸਵੇਰੇ ਝੂਠ ਮਾਰਨ ਦੀ ਕੀ ਲੋੜ ਵਾ ਉਹਨੂੰ?
ਮੈਂ ਸਾਰਾ ਕੰਮ ਛੱਡ ਕੇ ਨਾ, ਮੈਂ ਆਪ ਵੀ ਰੋਟੀ ਨਹੀਂ ਖਾਧੀ। ਪਹਿਲਾਂ ਸਗੋਂ ਮੰਮੀ ਨੂੰ ਫੜਾ ਕੇ ਆਈ ਆ। ਉਹ ਕਹਿੰਦੇ ਸੀ ਵੀ ਮੈਂ ਨਹੀਂ ਖਾਣੀ ਇਹਦੇ ਨਾਲ, ਤੇ ਮੈਂ ਚੱਲ ਮੰਮੀ ਕੋਈ ਨਹੀਂ, ਠਹਿਰ ਕੇ ਮੈਂ ਸਬਜ਼ੀ ਬਣਾ ਲੈਣੀ ਆ, ਫਿਰ ਉਹਦੇ ਨਾਲ ਖਾ ਲਿਓ। ਤੇ ਮੰਮੀ ਤੇ ਸਗੋਂ ਸਿੱਧਾ ਕਹੀ ਜਾਂਦੇ ਕਿ ਮੈਨੂੰ ਫੜਾਈ ਨਹੀਂ ਹੈਗੀ।
ਉਹ ਕਹਿਣ ਡਈ ਮੈਨੂੰ ਨੀ ਰੋਟੀ ਪੁੱਛੀ ਕਿਸੇ ਨੇ ਵੀ, ਮੈਂ ਦਵਾਈ ਖਾਣੀ।
ਮੰਮੀ ਝੂਠ ਬੋਲਣ ਦੇ ਆ, ਠੀਕ ਆ ਨਾ?
ਉਹ ਰੁਪਿੰਦਰ, ਉਹਨੂੰ ਝੂਠ ਮਾਰਨ ਦੀ ਕੀ ਲੋੜ ਵਾ? ਐਵੇਂ ਉਹ ਗੱਲ, ਤੂੰ ਰੋਟੀ ਦੇ ਟਾਈਮ ਨਾਲ ਦਿਆ ਕਰ ਉਹਨੂੰ।
ਹਾਏ ਰੱਬਾ, ਰੋਟੀ ਮੈਂ ਦਿੱਤੀ ਆ। ਹੁਣ ਮੈਂ ਕਿੱਦਾਂ ਤੁਹਾਨੂੰ ਯਕੀਨ ਦਿਵਾਵਾਂ?
ਹੁਣ ਆ ਉਮਰੇ ਆਣ ਕੇ ਉਹਨੂੰ ਦੁੱਖ ਦਵਾਵੇਂ ਆ।
ਮੰਮੀ ਸਾਰੇ ਪਖੰਡ ਕਰ ਕਰ ਦੱਸਣ ਦੇ ਆ। ਚੰਗੇ ਭਲੇ ਤਾਂ ਸਵੇਰ ਦੇ ਦੇ ਹੀ ਬੋਲਣ, ਹੁਣ ਇਹ ਮੈਂ ਬਿਮਾਰ ਵਾਂ।
ਉਹ ਸਿਰ ਦਰਦਾਂ ਦੀ ਹੋਣ ਡਈ ਆ ਤੇ ਮੈਨੂੰ ਦੋ ਰੋਟੀਆਂ ਦਿੰਦੀ ਤੇ ਮੈਂ ਗੋਲੀ ਖਾਣ ਵਾਲੀ ਬਣਦੀ।
ਹਾਏ, ਤੇ ਰੋਟੀ ਮੈਂ ਦੇ ਕੇ ਤੇ ਆਈ ਹੈਗੀ ਆ।
ਨਾਲੇ ਤੂੰ ਕਹਿਣ ਡਈ ਮੈਂ ਕੀਤਾ ਕੁਛ ਨਹੀਂ ਆ, ਨਾਲੇ ਤੂੰ ਕਹਿਣ ਡਈ ਮੈਂ ਰੋਟੀ ਦੇ ਕੇ ਆਈ ਆ। ਮੈਨੂੰ ਤੇਰੀ ਨਹੀਂ ਸਮਝ ਲੱਗਣ ਡਈ ਕੁਛ।
ਮੈਂ ਕਹਿਣ ਤੇ ਦਈ ਆ ਵੀ ਕੰਮ ਰਸੋਈ ਦਾ ਨਿਬੇੜ ਕੇ ਤੇ ਫੇਰ ਹੀ ਮੈਂ ਲੰਮੇ ਪਈ ਆ ਘੜੀ। ਸਭ ਤੋਂ ਪਹਿਲਾਂ ਉਹਨਾਂ ਨੂੰ ਰੋਟੀ ਫੜਾ ਕੇ ਆਈ ਆ। ਆਓ ਭਲਾ ਮੈਂ ਪੁੱਛਦੀ ਆ ਮੰਮੀ ਨੂੰ ਵੀ ਕਿਉਂ ਨਹੀਂ ਫੜਾਈ ਹੈਗੀ।
ਉਹ ਚੱਲ ਜਾ, ਦੋ ਰੋਟੀਆਂ ਰੱਖ ਕੇ ਤੇ ਉਹਨੂੰ ਫੜਾ ਕੇ ਆ। ਉਹ ਦਵਾਈ ਤੇ ਖਾਣ ਵਾਲੀ ਬਣੇ।
ਨਹੀਂ, ਤੁਸੀਂ ਆਓ ਮੇਰੇ ਨਾਲ, ਹੁਣੇ ਪੁੱਛ ਲੈਨੇ ਆ। ਜਾਂ ਤਾਂ ਹੋਏ ਮੈਂ ਦੇ ਕੇ ਨਹੀਂ ਆਈ ਰੋਟੀ।
ਚੱਲ ਆ ਪੁੱਛ ਲੈਨੇ ਆ ਫਿਰ।
ਦੱਸ, ਹੱਦ ਹੀ ਹੋਈ ਹੈ ਮਾਤਾ ਵਾਲੀ। ਸਗੋਂ ਸਭ ਤੋਂ ਪਹਿਲਾਂ ਇਹਨਾਂ ਨੂੰ ਰੋਟੀ ਦੇ ਕੇ ਆਈ ਆ ਵੀ ਮੁੜ ਕੇ ਇਹ ਨਾ ਆਖਣ ਵੀ ਆਪਣੇ ਕੰਮ ਲੱਗੀ ਤੇ ਮੈਨੂੰ ਫੜਾਈ ਨਹੀਂ ਹੈਗੀ। ਉਹਨਾਂ ਫੇਰ ਉਹ ਕੰਮ ਕਰਕੇ ਛੱਡਿਆ ਆ। ਜਾਨੀ ਆ ਨਾ, ਪੁੱਛਦੀ ਭਲਾ।
ਚੱਲ ਆ ਪੁੱਛ ਭਲਾ ਮਾਤਾ। ਮਾਤਾ, ਉਹ ਕਹਿਣ ਡਈ ਮੈਂ ਰੋਟੀ ਫੜਾਈ ਆ।
ਵੇ ਕੀ ਹੋ ਗਿਆ ਵਾ? ਨੀ ਕਿਹੜੇ ਵੇਲੇ ਰੋਟੀ ਫੜਾ ਕੇ ਗਈ ਤੂੰ ਮੈਨੂੰ?
ਮੰਮੀ, ਤੁਸੀਂ ਝੂਠ ਕਿਉਂ ਬੋਲਣ ਦੇ ਆ? ਰੱਬ ਨੂੰ ਜਾਨ ਦੇਣੀ ਆ। ਸਿਆਣੇ ਬਿਆਣੇ ਹੋ ਗਏ ਤੁਸੀਂ, ਕਿਹੜੇ ਕੰਮ ਡਏ ਆ?
ਨੀ ਰਹਿਣ ਦੇ ਰੁਪਿੰਦਰ, ਮੇਰਾ ਤੇ ਸਵੇਰ ਦਾ ਸਿਰ ਪਾਟਣ ਡਿਆ ਵਾ। ਮੈਂ ਤੇ ਦਵਾਈ ਖਾਣ ਕੋਲੋਂ ਬੈਠੀ ਆ ਵੀ ਕਦੋਂ ਤੂੰ ਮੈਨੂੰ ਲੰਗਰ ਫੜਾਵੇਂ ਤੇ ਖਾ ਕੇ ਤੇ ਮੈਂ ਦਵਾਈ ਖਾਣ ਵਾਲੀ ਬਣਾ।
ਮੰਮੀ, ਕਿਉਂ ਝੂਠ ਬੋਲੀ ਜਾਂਦੇ ਆ? ਮੈਂ ਸਾਰਾ ਕੰਮ ਨਿਬੇੜ ਕੇ ਸਭ ਤੋਂ ਪਹਿਲਾਂ ਮੈਨੂੰ ਰੋਟੀ ਫੜਾਈ ਆ।
ਉਹ ਮਾਤਾ ਨੂੰ ਕੀ ਲੋੜ ਵਾ ਯਾਰ ਸਿਆਣੀ ਬਿਆਣੀ ਨੂੰ ਝੂਠ ਬੋਲਣ ਦੀ? ਤੂੰ ਮੇਰੇ ਹੁੰਦਿਆਂ ਨਹੀਂ ਹਟਣ ਡਈ ਬੋਲਣ।
ਆਹ ਵੇਖ ਲੈ ਲਵਲੀ, ਆਹ ਹਾਲ ਹੀ ਹੋਏ ਇਹਦਾ।
ਜੇ ਗਲਤੀ ਹੋ ਗਈ ਆ ਤੇ ਤੂੰ ਮੰਨ ਲਾ।
ਹੁਣ ਤੁਸੀਂ ਵੀ ਇਹਨਾਂ ਦੇ ਮਗਰ ਲੱਗ ਗਏ ਆ।
ਉਹ ਮੈਂ ਇਹਦੇ ਮਗਰ ਨਹੀਂ ਗਾ ਲੱਗਾ।
ਇਹਨੂੰ ਕੀ ਲੋੜ ਵਾ ਗਲਤੀ ਮੰਨਣ ਦੀ? ਇਹ ਆਪਣੀ ਗਲਤੀ ਮੇਰੇ ਸਿਰ 'ਚ ਮੜਨ ਡਈ ਐ। ਫੇਰ ਤੂੰ ਕਹਿ ਦੇਣਾ ਵੀ ਮਾਤਾ ਤੇਰਾ ਕਸੂਰ ਵਾ, ਮੇਰਾ ਕਾਹਦਾ ਕਸੂਰ ਵਾ ਇਹਦੇ ਵਿੱਚ, ਮੈਨੂੰ ਵੀ ਦੱਸ ਨਾ।
ਮਾਤਾ, ਕਮਾਲ ਵਾ ਉਦਾਂ ਤੂੰ ਵੀ, ਠੀਕ ਵਾ ਨਾ?
ਨੀ ਕਾਹਦੀ ਕਮਾਲ ਵਾ?
ਸਕੀਮ ਤਾਂ ਬੜੀ ਤਗੜੀ ਲਾਈ ਆ ਤੇ ਕੋਈ ਨੀ, ਇੱਕ ਦਿਨ ਅੱਗੇ ਆਊਗੀ।
ਲੈ ਲਵਲੀ, ਵੇਖ ਲੈ ਤੇਰੇ ਸਾਹਮਣੇ ਹੀ ਓ।
ਉਹ ਚੱਲ ਜਾ, ਉਹਨੂੰ ਰੋਟੀ ਲਿਆ ਕੇ ਦੇ, ਐਵੇਂ ਨਾ ਸਿਰ ਅੜਾਈ ਜਾ ਉਹਨਾਂ ਹੁਣ।
ਜੇ ਇਹਨੇ ਦੇਣੀ ਨਾ ਰੋਟੀ।
ਮੈਂ ਰੋਟੀ ਫੜਾਈ ਆ, ਠੀਕ ਵਾ ਨਾ? ਜੇ ਨਹੀਂ ਨਾ ਯਕੀਨ, ਇੱਥੇ ਕੈਮਰੇ ਲਵਾ ਦਿਓ, ਪਤਾ ਲੱਗ ਜੂ ਕਿਹੜਾ ਕੰਮ ਕੀਤਾ, ਕਿਹੜਾ ਨਹੀਂ ਕੀਤਾ।
ਚੱਲ ਹੁਣ ਮੇਰੇ ਹੁੰਦਿਆਂ ਫੜਾ ਦੇ। ਹਾਂ। ਓਏ ਆਹੋ, ਉਹ ਰਹਿ ਗਏ ਆ ਲੱਗਣ ਵਾਲੇ, ਹੁਣ ਉਹ ਵੀ ਲਵਾ ਲਓ।
ਵੇ ਲਵਲੀ, ਚੱਲ ਮੇਰਾ ਕਰਕੇ ਤੁਸੀਂ ਲੜੋ ਨਾ ਦੋਵੇਂ ਜਾਣੇ। ਕੋਈ ਗੱਲ ਨਹੀਂ, ਜੇ ਇਹਨੇ ਨਹੀਂ ਨਾ ਰੋਟੀ ਫੜਾਉਣੀ ਤੇ ਮੈਂ ਆਪ ਫੜ ਕੇ ਖਾ ਲੈਣੀ ਆ। ਤੁਸੀਂ ਲੜੋ ਨਾ ਦੋਵੇਂ ਜਾਣੇ ਬਸ।
ਮਾਤਾ, ਲੜਾਈ ਤੇ ਤੂੰ ਪਾ ਦਿੱਤੀ ਆ ਹੁਣ।
ਕੀ ਮਗਰ ਰਹਿ ਗਿਆ?
ਮੈਂ ਕਹਿਣਾ ਚੁੱਪ ਕਰ, ਤੂੰ ਫੇਰ ਨਹੀਂ ਬੋਲਣ ਹਟਣ ਡਈ।
ਤੇ ਮੈਂ ਜਦੋਂ ਝੂਠ ਨਹੀਂ ਬੋਲਣ ਦੀ, ਮੈਂ ਸੱਚੀ ਆ ਤੇ ਮੈਂ ਤਾਂ ਹੀ ਬੋਲਣ ਦੀ ਆ।
ਲਵਲੀ, ਚੱਲ ਚੁੱਪ ਕਰ ਤੂੰ ਮੇਰਾ ਪੁੱਤ, ਮੈਂ ਆਪੇ ਜਾ ਕੇ ਤੇ ਰੋਟੀ ਖਾ ਲੈਣੀ।
ਹੁਣ ਪਾ ਕੇ ਲੜਾਈ ਕਰਾ ਗਿਆ ਸਾਡਾ ਕਪੱਤ ਤੇ ਹੁਣ ਆਪ ਪਾ ਕੇ ਖਾ ਲੈਨੇ ਆ।
ਆਪੇ ਪਾ ਕੇ ਦਿੰਦੀ ਆ ਕਿ ਤੈਨੂੰ ਰੋਟੀ?
ਲੜਾਈ ਤੇ ਮੇਰੀ ਰੋਟੀ ਦੀ ਹੈ ਨਾ, ਕੋਈ ਨਹੀਂ ਮੈਂ ਪਾ ਕੇ ਤੇ ਖਾ ਲੈਣੀ। ਇਹ ਸੱਚੀ ਆ ਤੇ ਮੈਂ ਝੂਠੀ ਆ, ਕੋਈ ਗੱਲ ਨਹੀਂ, ਖਾ ਲੈਣੀ ਆ ਮੈਂ।
ਤਿੰਨ ਜਾਣੇ ਆ ਤੇ ਤੁਹਾਡੇ ਕੋਲ ਰੋਟੀ ਨਹੀਂ ਪੱਕਦੀ ਤੁਹਾਡੇ ਕੋਲ।
ਹੱਦ ਹੀ ਹੋਈ ਆ ਕਿਤੇ ਮਾਤਾ ਵਾਲੀ।
ਚੱਲ ਜਾ ਜਾ ਕੇ ਦੇ ਦੇ ਉਹਨੂੰ ਪਾ ਕੇ ਹੁਣ।
ਮਾਤਾ, ਇੰਨਾ ਝੂਠ ਚੰਗਾ ਨਹੀਂ ਹੁੰਦਾ। ਤੁਸੀਂ ਵੀ ਹੁਣ ਲੱਗ ਗਏ ਆ ਨਾ ਇਹਨਾਂ ਦੇ ਮਗਰ। ਚੱਲ ਕੋਈ ਗੱਲ ਨਹੀਂ, ਇੱਥੇ ਕੈਮਰੇ ਲਵਾ ਦਿਓ ਦੋ ਤੇ ਪਤਾ ਲੱਗ ਜਾਊਗਾ ਰੋਟੀ ਖਾਧੀ ਆ ਕਿ ਨਹੀਂ ਖਾਧੀ।
ਉਹ ਜਦੋਂ ਤੇਰੇ ਕੋਲ ਗਲਤੀ ਹੋ ਹੀ ਗਈ ਹੈ ਤੇ ਤੂੰ ਗਲਤੀ ਮੰਨ ਲਾ ਆਪਣੀ।
ਮੈਂ ਕਿੱਦਾਂ ਮੰਨ ਲਾਂ? ਮੈਂ ਰੋਟੀ ਫੜਾਈ ਆ। ਮੇਰੀ ਸੁਣੋ ਗੱਲ, ਮੈਂ ਮੰਮੀ ਨੂੰ ਰੋਟੀ ਫੜਾਈ ਆ, ਤੁਸੀਂ ਕਿਉਂ ਨਹੀਂ ਯਕੀਨ ਕਰਨ ਦੇ?
ਉਹ ਜੇ ਫੜਾਈ ਹੁੰਦੀ ਨਾ, ਉਹਨੂੰ ਕੀ ਲੋੜ ਹੈ ਜਾਣ ਦੀ ਅੰਦਰ ਫੇਰ? ਐਵੇਂ ਉਹ ਗੱਲ।
ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ ਮਾਸਾ ਵੀ ਮੈਂ ਇਦਾਂ ਕਰ ਸਕਦੀ ਆ?
ਉਹ ਯਕੀਨ ਤੇ ਮੈਨੂੰ ਹੈਗਾ ਵਾ, ਪਰ ਜਦੋਂ ਗਲਤੀ ਹੋਈ ਹੈ ਤੇ ਤੂੰ ਮੰਨਦੀ ਕਿਉਂ ਨਹੀਂ ਆ?
ਜੇ ਤੁਹਾਨੂੰ ਯਕੀਨ ਹੁੰਦਾ ਨਾ ਮੇਰੇ ਤੇ, ਤੇ ਤੁਸੀਂ ਇਦਾਂ ਨਾ ਕਰਦੇ, ਅੱਜ ਬੋਲਦੇ ਨਾ ਮੇਰੇ ਅੱਗੇ ਇੰਨਾ।
ਉਹ ਬੋਲਿਆ ਮੈਂ ਕਿੱਥੋਂ ਆ? ਮੈਂ ਤੇ ਗਲਤੀ ਮੰਨਣ ਨੂੰ ਕਹਿਣ ਡਿਆ ਵਾਂ। ਇਹ ਤੇ ਬੈਠੀ ਰੋਣ ਡਈ ਸੀ, ਤਾਂ ਮੈਂ ਤੇਰੇ ਵੱਲ ਗਿਆ ਸੀ।
ਮੇਰੀ ਗੱਲ ਸੁਣੋ, ਜੇ ਮੈਂ ਵੀ ਉੱਥੇ ਅੰਦਰ ਦੋ ਕੁ ਲੱਡੂ ਸੁੱਟ ਲੈਂਦੀ ਤੇ ਤੁਸੀਂ ਮੇਰੇ ਤੇ ਯਕੀਨ ਕਰ ਲੈਣਾ ਸੀ ਮਾਤਾ ਨੇ ਸੱਚੀ ਇਦਾਂ ਕੀਤਾ ਹੋਣਾ ਵਾ।
ਉਹ ਚੰਗਾ, ਮੇਰੇ ਨਾਲ ਸਿਰ ਨਾ ਅੜਾ ਬਹੁਤਾ।
ਬਸ ਲੱਗ ਗਏ ਆ ਮਗਰ ਹੁਣ ਉਹਨਾਂ ਦੇ ਤੇ। ਅੱਗੇ ਇਹਨਾਂ ਦਾ ਥੋੜਾ ਬਹੁਤਾ ਆਸਰਾ ਹੁੰਦਾ ਸੀ, ਚਲ ਮਾੜੀ ਮੋਟੀ ਗੱਲ ਸੁਣ ਲੈਂਦੇ ਸੀ। ਬਸ ਉਹ ਵੀ ਹੁਣ ਮਾਤਾ ਨੇ ਨਾ ਮਗਰ ਆਪਣੇ ਲਾ ਲਿਆ ਵਾ। ਰੁਪਿੰਦਰ, ਤੇਰਾ ਤੇ ਔਖਾ ਹੀ ਹੈ ਘਰ ਦੇ ਵਿੱਚ, ਪਰ ਕੀ ਕਰਨਾ, ਟਾਈਮ ਤੇ ਕੱਢਣਾ ਹੀ ਪੈਣਾ ਵਾ।
ਸੰਦੀਪ, ਤੂੰ ਤੇ ਪੇਕੇ ਚੱਲੀ ਗਈ ਨਹੀਂ ਫਿਰ?
ਹਾਂਜੀ। ਤੁਹਾਡੀ ਮਾਂ ਨੇ ਨਹੀਂ ਜਾਣ ਦਿੱਤਾ, ਮੈਂ ਤੇ ਤਿਆਰ ਹੋਈ ਸੀ।
ਮਾਂ ਨੇ ਨੀ ਜਾਣ ਦਿੱਤਾ, ਬਹਾਨੇ ਲਾਉਣ ਡਈ ਹੁਣ।
ਬਹਾਨੇ ਲਾਉਣ ਡਈ ਆ ਤੇ ਫਿਰ ਜਾਣ ਦਿੰਦੇ ਉਦੋਂ? ਉਦੋਂ ਕਿਉਂ ਰੋਕਿਆ?
ਮੈਂ ਤੇ ਕਿਹਾ ਹੀ ਜਾ।
ਤੁਸੀਂ ਲੜਨਾ ਕਿ ਹੁਣ ਮੇਰੇ ਨਾਲ?
ਮੈਂ ਲੜ ਨਹੀਂ ਆਇਆ, ਬੋਲਣ ਦਾ ਤੈਨੂੰ ਪਤਾ ਨਹੀਂ ਆ ਬੋਲਣਾ ਕਿੱਦਾਂ ਵਾ।
ਕੀ ਮੈਂ ਬੋਲ ਦਿੱਤਾ? ਤੁਸੀਂ ਕਿਹਾ ਸੀ ਨਾ ਚੱਲ ਜਾਓ।
ਜੇ ਚੱਲ ਜਾਂਦੀ ਨਾ ਤੇ ਮੈਂ ਲੈਣ ਵੀ ਨਹੀਂ ਆਉਣਾ।
ਤੇ ਨਾ ਆਉਂਦੇ ਲੈਣ, ਮੈਂ ਕਦੋਂ ਕਹਿਣ ਡਈ ਲੈਣ ਆ ਜਾਂਦੇ।
ਭੁਲੇਖਾ ਨਾ ਰੱਖੀ ਮਨ 'ਚ ਕਿਤੇ।
ਮੈਨੂੰ ਕਿਹੜਾ ਉਹਨਾਂ ਨੇ ਰੱਖਣਾ ਨਹੀਂ ਸੀ।
ਰੱਖਣਾ ਨਹੀਂ ਤੈਨੂੰ, ਮਾੜੀ ਮੋਟੀ ਨਾ ਸ਼ਰਮ ਕਰੀਦੀ, ਬੋਲਣਾ ਕਿੱਦਾਂ ਵਾ।
ਤੁਸੀਂ ਮੇਰੇ ਨਾਲ ਲੜਨਾ ਏ?
ਮੈਂ ਲੜਨੀ ਆ, ਮੈਂ ਇਹੋ ਦੱਸਣ ਆਇਆ ਵਾਂ, ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਮੈਂ ਚੱਲੀ ਆ ਪੇਕੇ।
ਤੇ ਚੱਲ ਹੀ ਜਾਣਾ ਮੈਂ, ਵੇਖ ਲਿਓ ਜਿੱਦਾਂ ਦੇ ਕੰਮ ਤੁਸੀਂ ਕਰਦੇ ਆ ਨਾ।
ਜੇ ਜਾਣਾ ਹੀ ਨਾ, ਕੱਲ ਹੀ ਚੱਲ ਜਾਂਦੀ ਫਿਰ।
ਤੇ ਫਿਰ ਡੱਕਿਆ ਕਿਉਂ? ਮੈਂ ਤੇ ਤਿਆਰ ਹੋ ਕੇ ਚੱਲ ਗਈ ਸੀ।
ਮੈਂ ਨਹੀਂ ਡੱਕਿਆ, ਠੀਕ ਹੈ ਨਾ?
ਤੇ ਫਿਰ ਮਾਂ ਨੂੰ ਸਮਝਾ ਦਿੰਦੇ।
ਮਾਂ ਨੂੰ ਸਮਝਾ ਦਿੰਦੇ, ਉਹਨੇ ਵਿਚਾਰੀ ਨੂੰ ਡੱਕਣਾ ਹੀ ਆ, ਉਹਨੂੰ ਪਤਾ ਗਵਾਂਢੀਆਂ ਦਾ, ਲੋਕੀ ਗੱਲਾਂ ਕਰਦੇ ਸੌ ਸੌ।
ਓਦਾਂ ਬੜੀ ਇੱਜ਼ਤ ਕਰਨ ਦੇ ਤੁਸੀਂ ਮੇਰੀ ਕੇ।
ਇੱਜ਼ਤ ਕਰਨ ਡੇ ਤੇਰੀ, ਹਜੇ ਵੀ ਨਹੀਂ ਤੈਨੂੰ ਆਉਣੀ ਮਾੜੀ ਮੋਟੀ ਕਿਤੇ।
ਮੈਂ ਚੁੱਪ ਕੀਤੀ ਆ ਨਾ, ਤੁਸੀਂ ਲੜਨਾ ਏ।
ਚੁੱਪ ਕੀਤੀ ਆ, ਬੋਲਦੀ ਤੂੰ ਤਾਂ ਚੰਗੀ ਲੱਗੇ ਨਾ ਇਹ ਸਾਰਾ ਘਰ ਦਾ ਕੰਮ ਆਉਂਦਾ ਹੋਵੇ। ਗੰਢੇ ਚੀਰਨ ਲੋ ਕਿਹਾ ਮਾਰਾ ਕਿਤੇ ਨੂੰ, ਉਹ ਤੇਰੇ ਕੋਲ ਚੀਰੇ ਨਹੀਂ ਗਏ ਤੇਰੇ ਕੋਲ।
ਰੋਣਾ ਤੇ ਬਸ ਇਹੀ ਗੱਲ ਦਾ ਵਾ ਕਿ ਤੈਨੂੰ ਕੰਮ ਨਹੀਂ ਕਰਨਾ ਆਉਂਦਾ। ਕੰਮ ਮੈਂ ਸਿੱਖ ਲੈਣਾ ਸੀ।
ਇਹੋ ਸਿੱਖਣਾ ਕਿਹਨੇ ਫਿਰ, ਸਿੱਖਣਾ ਕਦੋਂ ਆ?
ਜੇ ਤੁਸੀਂ ਮੇਰੇ ਨਾਲ ਪਿਆਰ ਨਾਲ ਰਹਿੰਦੇ ਨਾ ਤੇ ਮੈਂ ਸਿੱਖ ਵੀ ਲੈਂਦੀ।
ਪਿਆਰ ਨਾਲ ਹੀ ਰਹਿਣ ਡੇ ਆਪਾਂ ਪਹਿਲਾਂ।
ਤੇ ਤੂੰ ਬੋਲੀ ਵਿਗਾੜੀ ਹੈ ਮੇਰੀ।
ਤੁਸੀਂ ਵਿਗਾੜੀ ਹੁਣ ਮੇਰੇ ਤੇ ਕਸੂਰ ਕੱਢ ਦਿਆ ਕਰੋ, ਮੰਮੀ ਦਾ ਨਾ ਕਸੂਰ ਕੱਢਿਆ ਕਰੋ।
ਮੰਮੀ ਦਾ ਕਿਹੜਾ ਕਸੂਰ ਆ ਵਿਚਾਰੀ ਦਾ? ਸਾਰਾ ਦਿਨ ਉਹ ਲੱਗੀ ਰਹਿੰਦੀ ਆ।
ਆਹੋ, ਤੇ ਮੈਂ ਤੇ ਕੋਈ ਕੰਮ ਕਰਦੀ ਨਹੀਂ।
ਤੇ ਵੇਖ ਹੀ ਲਿਆ ਮੈਂ ਕਿੰਨਾ ਕੰਮ ਕਰਦੀ ਆ।
ਸਫਾਈਆਂ ਤੇ ਮੰਮੀ ਆ ਕੇ ਕਰ ਦਿੰਦੇ ਆਗੇ।
ਸਫਾਈਆਂ ਨੂੰ ਮਾਰ ਗੋਲੀ, 22 23 ਸਾਲ ਆਪਣੇ ਪਿੰਡ ਹੀ ਰਹੀ ਆ, ਕਿੰਨਾ ਕੰਮ ਸਿੱਖ ਲਿਆ ਸੀ, ਹੁਣ 2 ਮਹੀਨੇ ਸਿੱਖ ਲੈਣਾ ਵਾ।
ਉੱਥੇ ਮੰਮੀ ਕਰ ਲੈਂਦੇ ਹੁੰਦੇ ਸੀ, ਕਦੀ ਉਹਨਾਂ ਨੇ ਡਾਇਆ ਨਹੀਂ ਮੈਨੂੰ ਕੰਮ ਕਰਨ ਵਾਸਤੇ।
ਤਾਂ ਹੁਣ ਤੇ ਭੂਏ ਚੜੀ ਆ ਹੁਣ, ਮੰਮੀ ਕਰ ਲੈਂਦੇ ਸੀ ਤੇ ਫਿਰ ਉਹਨਾਂ ਨੇ ਕੰਮ ਸਿਖਾਇਆ ਹੁੰਦਾ, ਆਹ ਕੰਮ ਨਾ ਹੁੰਦੇ ਇੱਥੇ।
ਮੈਨੂੰ ਕੀ ਪਤਾ ਸੀ ਨੰਗਾ ਦੇ ਘਰ ਵੀ ਵਿਆਹ ਦੇਣਾ।
ਨਹੀਂ ਦੱਸ ਤੈਨੂੰ ਕੀ ਨਹੀਂ ਮਿਲਦੇ ਨੰਗਾਂ ਦੇ ਘਰ?
ਅੱਜ ਤੱਕ ਸੂਟ ਤੇ ਕਦੀ ਬਣਾ ਕੇ ਨਹੀਂ ਦਿੱਤਾ, ਜੇ ਮੈਂ ਬਣਾ ਕੇ ਲੈ ਹੀ ਆਈ, ਛੇਤੀ ਛੇਤੀ ਗੱਲਾਂ ਕਰਤੀਆਂ ਤੁਹਾਡੀ ਮਾਂ ਨੇ।
ਕਿਹੜੀਆਂ ਗੱਲਾਂ ਕਰਤੀ ਉਹਨੇ ਦੱਸ ਭਲਾ? ਗੱਲ ਤਾਂ ਉਹਨਾਂ ਨੇ ਕੀਤੀ ਸੌਦੇ ਦੀ।
ਸੌਦਾ ਨਹੀਂ ਲਿਆਂਦਾ, ਫਲਾਣੀ ਚੀਜ਼ ਨਹੀਂ ਲਿਆਂਦੀ।
ਗੱਲ ਹੋਈ ਉਹ ਸੌਦੇ ਦੀ ਬਸ, ਸੂਟਾਂ ਨੂੰ ਕਿਸੇ ਨੇ ਕੁੱਖ ਨਹੀਂ ਕਿਹਾ।
ਵਿੱਚੋਂ ਵਿੱਚ ਤਾਂ ਕਰਦੇ ਹੀ ਹੋਣੇ ਆ। ਮੇਰੇ ਮੂੰਹ ਤੇ ਨਹੀਂ ਕਿਹਾ ਉਹਨਾਂ ਨੇ।
ਕਰਦੇ ਹੋਣੇ ਆ, ਬਸ ਸੋਚ ਹੀ ਮਾੜੀ ਰੱਖੀ ਹੈ ਨਾ।
ਸੋਚ ਮਾੜੀ ਰੱਖੀ ਆ।
ਕੰਮ ਨਹੀਂ ਕਰਨਾ ਸਗੋਂ ਅੱਗੋਂ ਗੱਲਾਂ ਕਰਨੀਆਂ ਵਾ।
ਏਦਾਂ ਦੇ ਕੰਮ ਕਰੋਗੇ ਨਾ ਫੇਰ ਤਾਂ ਨਹੀਂ ਮੈਂ ਕਰਨਾ ਕੰਮ। ਕਰ ਲਓ ਜੋ ਹੁੰਦਾ ਤੁਹਾਡੇ ਕੋਲ।
ਮੈਂ ਤੈਨੂੰ ਅੱਗੇ ਵੀ ਕਿਹਾ ਸੀ ਏਦਾਂ ਨਾ ਬੋਲ, ਠੀਕ ਹੈ ਨਾ?
ਤੇ ਤੁਸੀਂ ਜਾਣ ਕੇ ਬੁਲਾਉਣ ਡੇ ਮੈਨੂੰ।
ਬੁਲਾਉਣ ਦੇ ਤੈਨੂੰ, ਤੂੰ ਕਿੱਦਾਂ ਕਹਿੰਦੀ ਮੈਂ ਕੰਮ ਨਹੀਂ ਕਰਨਾ ਫਿਰ? ਕੰਮ ਕਰਨਾ ਪੈਣਾ, ਇੱਥੇ ਰਹਿਣਾ, ਠੀਕ ਹੈ ਨਾ?
ਤੇ ਨਹੀਂ ਆਉਂਦਾ, ਨਹੀਂ ਆਉਂਦਾ ਮੈਨੂੰ ਕੰਮ ਕਰਨਾ, ਨਾ ਮੈਂ ਕਰਨਾ ਹੀ ਆ।
ਮੈਂ ਤੈਨੂੰ ਅੱਗੇ ਵੀ ਕਿਹਾ ਸੀ, ਫਿਰ ਚੁੱਕ ਬੋਰੀ ਬਿਸਤਰਾ ਚੱਲ ਪੇਕੇ, ਠੀਕ ਹੈ ਨਾ?
ਮੈਂ ਤੇ ਚੱਲੀ ਸੀ, ਕਿਉਂ ਰੋਕਿਆ ਫਿਰ?
ਮੈਂ ਨਹੀਂ ਰੋਕਿਆ, ਚੁੱਪ ਕਰਕੇ ਤੇ ਕੰਮ ਕਰ, ਜਾ ਕੇ ਸਿੱਖ ਮੰਮੀ ਕੋਲ।
ਮੈਂ ਤੇ ਨਹੀਂ ਕਰਨਾ ਕੰਮ, ਜੋ ਮਰਜ਼ੀ ਕਰ ਲਓ।
ਕਰਨਾ ਨਹੀਂ ਕੰਮ ਤੂੰ, ਮੈਨੂੰ ਕਰਾਉਣਾ ਆਉਂਦਾ ਕੰਮ, ਤੈਨੂੰ ਵੇਖੀ ਮੈਂ ਕਿੱਦਾਂ ਕਰਾਉਣਾ ਤੇਰੇ ਕੋਲ ਕੰਮ।
ਕੰਮ ਕਰਨ ਦੇ ਮੈਨੂੰ ਲੱਗਦਾ। ਰੁਪਿੰਦਰ ਦੀਦੀ, ਕੀ ਕਰਨ ਡੇ?
ਹਾਂਜੀ, ਆਇਓ ਦੀਦੀ, ਬਹਿ ਜਾਓ।
ਬੈਠ।
ਕਰਨਾ ਕੁਰਨਾ ਕੀ ਆ, ਇਹੋ ਕੰਮ ਕੁੰਮ ਹੀ ਸਾਰਾ ਦਿਨ ਬਸ ਨਿੱਕੇ ਨਿੱਕੇ ਕੰਮ ਕਰਦੇ ਰਹੀਦਾ ਵਾ ਤੇ ਏਦਾਂ ਹੀ ਦਿਨ ਲੰਘ ਜਾਂਦਾ ਵਾ।
ਅੱਛਾ ਅੱਛਾ, ਠੀਕ ਆ। ਸਹੀ ਗੱਲ ਵਾ।
ਤੁਸੀਂ ਕੀ ਕਰਦੇ ਆਏ ਆ?
ਕੁਝ ਨਹੀਂ, ਰਸੋਈ ਦਾ ਕੰਮ ਮੁਕਾ ਕੇ ਆਈ ਸੀ ਤੇ ਮੈਂ ਕਿਹਾ ਜਾਂਦੀ ਉੱਧਰ ਬਹਿ ਕੇ ਆਉਣੀ ਘੜੀ ਕੁ।
ਅੱਛਾ ਅੱਛਾ, ਤੇ ਚਾਚੀ ਠੀਕ ਆ?
ਹਾਂਜੀ ਠੀਕ ਆ, ਲੰਮੇ ਪਏ ਸੀ ਤੇ ਮੈਂ ਚੱਲ ਹੋ ਕੇ ਆਉਣੀ ਆ।
ਅੱਛਾ ਅੱਛਾ,
ਘਰ ਵੀ ਕੀ ਕਰੇ ਸਾਰਾ ਦਿਨ ਬੰਦਾ, ਲੰਮੇ ਵੀ ਕਿੰਨਾ ਕੁ ਪਿਆ ਜਾਂਦਾ ਵਾ।
ਆਹੋ ਨਹੀਂ ਉਹੋ ਹੀ ਸਾਰਾ ਦਿਨ ਵਿਹਲੇ ਕਿੱਥੋਂ ਰਿਹਾ ਜਾਂਦਾ ਵਾ।
ਇਹ ਤੇ ਗੱਲ ਸਹੀ ਆ।
ਤੇ ਤੁਸੀਂ ਕਰਕੇ ਆਏ ਕੰਮ?
ਮੈਂ ਹੀ ਕਰਕੇ ਆਈ ਕੰਮ।
ਅੱਛਾ ਅੱਛਾ,
ਕਿਉਂ, ਕੀ ਗੱਲ ਹੋਈ?
ਨਹੀਂ ਉਦੋਂ ਚਾਚੀ ਡੇ ਸੀ ਨਾ ਕਹਿਣ, ਆਖਣ ਦੇ ਸੀ ਵੀ ਇਹ ਕੰਮ ਕੁੰਮ ਤੇ ਇਹ ਮੈਂ ਹੀ ਕਰਦੀ ਆ ਸਾਰਾ, ਸੰਦੀਪ ਤੇ ਕਰਦੀ ਨੀ ਕੁਛ ਵੀ ਇਹ।
ਤੁਹਾਨੂੰ ਤੇ ਪਤਾ ਹੀ ਆ ਸੱਸਾਂ ਦਾ, ਕਿੱਦਾਂ ਦੀਆਂ ਹੁੰਦੀਆਂ ਸੱਸਾਂ। ਆਪਣਾ ਹੀ ਨਾਂ ਲਾਉਣਾ ਹੁੰਦਾ ਉਹਨਾਂ ਨੇ ਕਿ ਅਸੀਂ ਕੰਮ ਕਰਦੀਆਂ ਵਾ, ਨੌਵਾਂ ਤੇ ਕੁਝ ਕਰਦੀਆਂ ਹੀ ਨਹੀਂ ਆ।
ਆਹੋ ਇਹ ਵੀ ਗੱਲ ਦੀਦੀ ਹੈ ਹੀ ਆ ਉਹਦਾ,
ਸਾਰਾ ਦਿਨ ਕੰਮ ਕਰਦੀ ਰਹਿੰਦੀ ਮੈਂ।
ਪਰ ਏਦਾਂ ਨੀ ਨਾ ਚਾਹੀਦੀ ਕਰਨੀ, ਜਿਹੜਾ ਕੰਮ ਕਰਦਾ ਉਹਦਾ ਨਾਂ ਵੀ ਕਰਨਾ ਚਾਹੀਦਾ ਵਾ। ਏਦਾਂ ਫਿਰ ਦੀਦੀ ਗੁੱਸਾ ਆਉਂਦਾ ਵਾ, ਕੰਮ ਕੀਤੇ ਦਾ ਕੋਈ ਫਾਇਦਾ ਨਹੀਂ ਹੁੰਦਾ।
ਉਹਨਾਂ ਨੇ ਤੇ ਆਪਣੇ ਆਪਣੇ ਨੰਬਰ ਬਣਾਉਣੇ ਹੁੰਦੇ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਗੁੱਸਾ ਨਾ ਕਰਿਆ ਕਰੋ ਨਾ।
ਮੈਂ ਕਿਉਂ ਗੁੱਸਾ ਕਰਨਾ ਵਾ? ਸਾਰਾ ਦਿਨ ਕੁੜ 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 ਕਰਦੇ ਰਹਿੰਦੇ ਆ, ਤੂੰ ਕੰਮ ਨਹੀਂ ਕਰਦੀ। ਕੰਮ ਕਰ ਵੀ ਲਓ ਤਾਂ ਵੀ ਗੱਲਾਂ, ਨਾ ਕਰੋ ਤਾਂ ਵੀ ਗੱਲਾਂ।
ਚਲੋ ਕੋਈ ਗੱਲ ਨਹੀਂ, ਹੁਣ ਟਾਈਮ ਤੇ ਕੱਢਣਾ ਹੀ ਆ।
ਨਾਲ ਮੇਰੀ ਗੱਲ ਸੁਣ, ਮੈਂ ਤਾਂ ਚੱਲ ਚੱਲੀ ਸੀ, ਮੰਮੀ ਬੜਾ ਬੋਲਦੇ ਆ, ਕਹਿੰਦੇ ਕੰਮ ਨਹੀਂ ਕਰਦੀ ਤੂੰ। ਮੈਂ ਤੇ ਚੁੱਕ ਲਿਆ ਸੀ ਬੈਗ ਤੇ ਇਹਨਾਂ ਦੀ ਮਾਂ ਨੇ ਆ ਕੇ ਰੋਕ ਦਿੱਤਾ ਫਿਰ।
ਅੱਛਾ, ਐਵੇਂ ਇਹਨਾਂ ਦੇ ਮਗਰ ਲੱਗ ਕੇ ਨਾ ਐਵੇਂ ਪਿੰਡ ਨਾ ਜਾਇਓ, ਕੀ ਫਾਇਦਾ ਵਾ?
ਦੀਦੀ, ਮੈਂ ਕੀ ਕਰਾਂ ਮੈਂ, ਗੱਲਾਂ ਸੁਣਨ ਵਾਸਤੇ ਥੋੜੀ ਬੈਠੀ ਆ, ਨਾਲੇ ਕੰਮ ਕਰੋ ਤੇ ਨਾਲੇ ਗੱਲਾਂ ਸੁਣੋ।
ਹੈ ਤੇ ਸਹੀ ਆ, ਪਰ ਐਵੇਂ ਚੰਗੇ ਨਹੀਂ ਲੱਗੀਦਾ। ਹੁਣ ਵਿਆਹ ਕਰਕੇ ਇੱਥੇ ਆਈਆਂ ਵਾ, ਹੁਣ ਰਹਿਣਾ ਤੇ ਇੱਥੇ ਹੀ ਪੈਣਾ ਆ, ਇਹਨਾਂ ਦੀਆਂ ਸੁਣਨੀਆਂ ਵੀ ਪੈਣੀਆਂ ਵਾ ਤੇ ਸਾਨੂੰ ਕੰਮ ਵੀ ਕਰਨਾ ਪੈਣਾ ਵਾ।
ਦੀਦੀ, ਇਦਾਂ ਥੋੜੀ ਹੁੰਦਾ ਵਾ, ਜੇ ਇਹਨਾਂ ਦੀਆਂ ਆਪਣੀਆਂ ਕੁੜੀਆਂ ਹੁੰਦੀਆਂ ਤੇ ਫੇਰ।
ਹੈ ਇੰਨੀ ਗੱਲ ਨਹੀਂ ਨਾ ਸੋਚਦੇ, ਜੇ ਇੰਨੀ ਗੱਲ ਸਹੁਰੇ ਸੋਚਣ ਤੇ ਧੀਆਂ ਔਖੀਆਂ ਕੱਲ ਹੀ ਹੋਣ।
ਚਲੋ ਦੀਦੀ, ਛੱਡੋ ਉਹਨਾਂ ਗੱਲਾਂ ਨੂੰ, ਤੁਸੀਂ ਮੈਨੂੰ ਦੱਸੋ, ਕੱਲ ਬੜਾ ਰੌਲਾ ਪੈਣ ਡਿਆ ਤੁਹਾਡੇ ਘਰ, ਕੀ ਗੱਲ ਹੋਈ ਸੀ?
ਨਹੀਂ ਨਹੀਂ, ਗੱਲਬਾਤ ਨਹੀਂ ਕੋਈ ਵੀ ਹੋਈ, ਅਸੀਂ ਤਾਂ ਉਦਾਂ ਹੀ ਬਸ ਗੱਲਾਂ ਬਾਤਾਂ ਦੇ ਹੀ ਕਰਨ ਘਰ ਦੀਆਂ ਹੀ।
ਨਹੀਂ ਨਹੀਂ, ਆਵਾਜ਼ ਤੇ ਬੜੀ ਆਉਣ ਡਈ ਸੀ।
ਉਹ ਨਹੀਂ ਨਹੀਂ, ਉਦਾਂ ਤੁਹਾਨੂੰ ਭੁਲੇਖਾ ਲੱਗਾ ਹੋਣਾ ਵਾ। ਚਲ ਬੈਠੋ ਦੀਦੀ, ਮੈਂ ਨਾ ਚਾਹ ਘੁੱਟ ਬਣਾ ਕੇ ਲਿਆਉਣੀ ਆ।
ਨਹੀਂ ਨਹੀਂ ਦੀਦੀ, ਮੈਂ ਚਾਹ ਨਹੀਂ ਪੀਣੀ, ਮੈਂ ਚੱਲਾਂ ਕਿਤੇ ਲੱਭਦੇ ਨੇ ਹੁਣ, ਮੈਂ ਦੱਸ ਕੇ ਵੀ ਨਹੀਂ ਆਈ। ਉਦੋਂ ਵੀ ਮੈਂ ਇਦਾਂ ਹੀ ਆ ਗਈ ਸੀ ਤੇ ਡੈ ਪਏ ਸੀ ਰੌਲਾ ਪਾਉਣ।
2 ਮਿੰਟ ਲੱਗਣੇ ਸਾਰੇ, ਕਿੰਨਾ ਕੁ ਟਾਈਮ ਲੱਗਣਾ ਵਾ?
ਨਹੀਂ, ਕੋਈ ਗੱਲ ਨਹੀਂ, ਮੈਂ ਫੇਰ ਆਉਂਗੀ ਵਿਹਲੇ ਟਾਈਮ। ਚੰਗਾ।
ਚੱਲ ਵੇਖ ਲਓ ਫਿਰ।
ਚੰਗਾ। ਇਹ ਵੀ ਬੜੀ ਮੀਸਣੀ ਜੀ ਆ, ਦੱਸਦੀ ਨਹੀਂ ਆ ਕਿੰਨਾ ਪੁੱਛਿਆ ਸੀ, ਸੱਸ ਨੇ ਪੱਕੀ ਕੀਤਾ ਹੋਣਾ ਵਾ ਕਿ ਕੋਈ ਘਰ ਦੀ ਗੱਲ ਨਾ ਦੱਸਿਆ ਕਰ।